ਅੱਜ ਮੇਰੀ ਨੌਜਵਾਨ ਇਹ video ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਤੇ ਅਮਲ ਕਰਨੀ ਬੜੀ ਜ਼ਰੂਰੀ ਹੈ। ਮੇਰੇ ਨਾਲ ਪਵਨਪ੍ਰੀਤ ਬੈਠਾ, ਮੇਰਾ ਛੋਟਾ ਭਰਾ। ਅੱਜ ਸਾਡੀ punjab ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਗਈ। ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ ਤਿੰਨ ਸਟਾਰ ਮੋਢੇ ਤੇ ਲਾਏ ਨੇਗੇ, ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ। ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਹੋ ਰਹੇ ਨੇ। ਇਹ ਉਹ ਨਵਦੀਪ ਨੇ ਅੱਜ ਪਵਨਪ੍ਰੀਤ ਨੇ ਐਡਾ ਵੱਡਾ ਰੈਂਕ ਪ੍ਰਾਪਤ ਕੀਤਾ, ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ। ਨੌਜਵਾਨੋ, ਉਹੀ punjab ਛੱਡ ਛੱਡ ਭੱਜੀ ਨੂੰ ਥੱਕੇ ਹਾਰੀ ਜਾਂਦੇ ਹੋ। ਜ਼ਰੂਰਤ ਹੈ ਕਿ ਤੁਹਾਨੂੰ ਮਿਹਨਤ, ਤੁਹਾਡੀ ਹਰ ਇੱਕ ਤੁਹਾਡੀ ਮਿਹਨਤ ਰੰਗ ਲੈ ਕੇ ਆਉਂਦੀ ਹੈ। ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਹੈ। ਪ੍ਰਮਾਤਮਾ ਕਿਰਪਾ ਕਰੇ ਐਸਐਸਪੀ, ਆਈਜੀ, ਡੀਜੀਪੀ ਬਣ ਕੇ ਰਿਟਾਇਰਮੈਂਟ ਰਿਟਾਇਰ ਹੋਵੇ ਸਾਡਾ ਭਰਾ ਹੈ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ। ਅੱਜ punjab ਦੀਆਂ ਭਰਤੀਆਂ ਉੱਪਰ ਹੋਰਾਂ ਤੁਹਾਡੇ ਉੱਪਰ ਭਰਤੀਆਂ ਦੇ ਉੱਪਰ ਆ ਭਰਤੀ ਹੋ ਜਾਂਦੇ ਨੇ, ਕਿਉਂਕਿ punjab ਦੇ ਵਿੱਚ ਕੋਈ ਰਹਿਣ ਨੂੰ ਤਿਆਰ ਨਹੀਂ। ਕਰੋੜਾਂ ਰੁਪਇਆ ਨੌਜਵਾਨਾਂ ਦਾ ਕਢਾਤਾ, ਇੱਕ ਥਾਂ ਤੋਂ ਕਢਾ ਲਿਆ, ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇਗੇ। ਵੀਹ ਵਾਰੀ ਪਿੱਟ ਪਿੱਟ ਕੇ ਥੱਕ ਗਿਆ ਵੀ ਆਪਣੀ ਮਿਹਨਤ ਕਰੋ ਭਰਾਵੋ, ਇਹ ਆਪਣੀਆਂ ਜਿਹੜੀਆਂ ਇਹਨਾਂ ਅਸਾਮੀਆਂ ਦੇ ਉੱਪਰ ਆਪ ਭਰਤੀ ਹੋ। ਮੈਨੂੰ ਦੂ- ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ। ਤਿੰਨ ਸਟਾਰ, ਕਿੱਡੀ ਕੁ ਉਮਰ ਹੈ? ਬੜੀ ਛੋਟੀ ਉਮਰ ਹੈ। ਛੋਟੀ ਉਮਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਪਹੁੰਚ ਗਿਆ। ਨੌਜਵਾਨੋ, ਇੱਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਸ- ਜੇ ਤੁਸੀਂ ਮਿਹਨਤ ਕਰੋਗੇ, ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਹੈ। ਨਸ਼ੇ ਛੱਡੋ, ਪ੍ਰਵਾਸ ਛੱਡੋ, ਬਾਹਰ ਜਾਣਾ ਛੱਡੋ, ਇੱਥੇ ਨੌਕਰੀਆਂ ਦੇ ਉੱਪਰ ਆਪਣੀ ਉੱਪਰ ਭਰਤੀ ਹੋ ਤੇ ਆਪ ਆਪਣੇ punjab ਦੀ, ਆਪਣੇ ਦੇਸ਼ ਦੀ ਸੇਵਾ ਕਰੋ। ਆਪਣੇ punjab ਦੇ ਲੋਕਾਂ ਨੂੰ ਇਨਸਾਫ ਦਿਓ। ਅਸੀਂ ਕਹਿਣਾ ਸਾਡਾ ਭਰਾ punjab ਦੇ ਲੋਕਾਂ ਨੂੰ ਇਨਸਾਫ ਦੇਵੇ, ਚੰਗੀ ਸੇਵਾ ਕਰੇ, ਵੱਡੇ ਅਹੁਦਿਆਂ ਤੇ ਜਾਵੇ, ਵੱਡੀਆਂ ਮੱਲਾਂ ਮਾਰੇ, ਦਸਤਾਰ ਬੰਨ੍ਹੀ ਹੈ, ਸਟਾਰ ਮੋਢਿਆਂ ਦੇ ਉੱਪਰ ਲੱਗਣੇ। ਬੜੀ ਛੋਟੀ ਉਮਰ ਦੇ ਵਿੱਚ ਐਸਐਚਓ ਇੰਸਪੈਕਟਰ ਬਣਿਆ। ਠੀਕ ਹੈ, ਪ੍ਰਮਾਤਮਾ ਬਾਈ ਨੂੰ ਬਹੁਤ ਬਹੁਤ ਕਿਰਪਾ ਕਰੇ ਤੇ ਇਸ ਤੋਂ ਪਵਨਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ੇ ਤਿਆਗਣ, ਬਾਹਰ ਜਾਣਾ ਛੱਡਣ, ਗਰਾਊਂਡਾਂ ਦੇ ਨਾਲ ਜੁੜਨ, ਗੇਮਾਂ ਦੇ ਨਾਲ ਜੁੜਨ, ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਅਹੁਦੇ ਤੇ ਪਹੁੰਚੇ। ਅੱਜ ਮੇਰੀ ਨੌਜਵਾਨ ਇਹ video ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਤੇ ਅਮਲ ਕਰਨੀ ਬੜੀ ਜ਼ਰੂਰੀ ਹੈ। ਮੇਰੇ ਨਾਲ ਪਵਨਪ੍ਰੀਤ ਬੈਠਾ, ਮੇਰਾ ਛੋਟਾ ਭਰਾ। ਅੱਜ ਸਾਡੀ punjab ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਗਈ। ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ ਤਿੰਨ ਸਟਾਰ ਮੋਢੇ ਤੇ ਲਾਏ ਨੇਗੇ, ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ। ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਹੋ ਰਹੇ ਨੇ। ਇਹ ਉਹ ਨਵਦੀਪ ਨੇ ਅੱਜ ਪਵਨਪ੍ਰੀਤ ਨੇ ਐਡਾ ਵੱਡਾ ਰੈਂਕ ਪ੍ਰਾਪਤ ਕੀਤਾ, ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ। ਨੌਜਵਾਨੋ, ਉਹੀ punjab ਛੱਡ ਛੱਡ ਭੱਜੀ ਨੂੰ ਥੱਕੇ ਹਾਰੀ ਜਾਂਦੇ ਹੋ। ਜ਼ਰੂਰਤ ਹੈ ਕਿ ਤੁਹਾਨੂੰ ਮਿਹਨਤ, ਤੁਹਾਡੀ ਹਰ ਇੱਕ ਤੁਹਾਡੀ ਮਿਹਨਤ ਰੰਗ ਲੈ ਕੇ ਆਉਂਦੀ ਹੈ। ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਹੈ। ਪ੍ਰਮਾਤਮਾ ਕਿਰਪਾ ਕਰੇ ਐਸਐਸਪੀ, ਆਈਜੀ, ਡੀਜੀਪੀ ਬਣ ਕੇ ਰਿਟਾਇਰਮੈਂਟ ਰਿਟਾਇਰ ਹੋਵੇ ਸਾਡਾ ਭਰਾ ਹੈ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ। ਅੱਜ punjab ਦੀਆਂ ਭਰਤੀਆਂ ਉੱਪਰ ਹੋਰਾਂ ਤੁਹਾਡੇ ਉੱਪਰ ਭਰਤੀਆਂ ਦੇ ਉੱਪਰ ਆ ਭਰਤੀ ਹੋ ਜਾਂਦੇ ਨੇ, ਕਿਉਂਕਿ punjab ਦੇ ਵਿੱਚ ਕੋਈ ਰਹਿਣ ਨੂੰ ਤਿਆਰ ਨਹੀਂ। ਕਰੋੜਾਂ ਰੁਪਇਆ ਨੌਜਵਾਨਾਂ ਦਾ ਕਢਾਤਾ, ਇੱਕ ਥਾਂ ਤੋਂ ਕਢਾ ਲਿਆ, ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇਗੇ। ਵੀਹ ਵਾਰੀ ਪਿੱਟ ਪਿੱਟ ਕੇ ਥੱਕ ਗਿਆ ਵੀ ਆਪਣੀ ਮਿਹਨਤ ਕਰੋ ਭਰਾਵੋ, ਇਹ ਆਪਣੀਆਂ ਜਿਹੜੀਆਂ ਇਹਨਾਂ ਅਸਾਮੀਆਂ ਦੇ ਉੱਪਰ ਆਪ ਭਰਤੀ ਹੋ।
ਮੈਨੂੰ ਦੂ- ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ। ਤਿੰਨ ਸਟਾਰ, ਕਿੱਡੀ ਕੁ ਉਮਰ ਹੈ? ਬੜੀ ਛੋਟੀ ਉਮਰ ਹੈ। ਛੋਟੀ ਉਮਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਪਹੁੰਚ ਗਿਆ। ਨੌਜਵਾਨੋ, ਇੱਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਸ- ਜੇ ਤੁਸੀਂ ਮਿਹਨਤ ਕਰੋਗੇ, ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਹੈ। ਨਸ਼ੇ ਛੱਡੋ, ਪ੍ਰਵਾਸ ਛੱਡੋ, ਬਾਹਰ ਜਾਣਾ ਛੱਡੋ, ਇੱਥੇ ਨੌਕਰੀਆਂ ਦੇ ਉੱਪਰ ਆਪਣੀ ਉੱਪਰ ਭਰਤੀ ਹੋ ਤੇ ਆਪ ਆਪਣੇ punjab ਦੀ, ਆਪਣੇ ਦੇਸ਼ ਦੀ ਸੇਵਾ ਕਰੋ, ਆਪਣੇ punjab ਦੇ ਲੋਕਾਂ ਨੂੰ ਇਨਸਾਫ ਦਿਓ। ਅਸੀਂ ਕਹਿਣਾ ਸਾਡਾ ਭਰਾ punjab ਦੇ ਲੋਕਾਂ ਨੂੰ ਇਨਸਾਫ ਦੇਵੇ, ਚੰਗੀ ਸੇਵਾ ਕਰੇ, ਵੱਡੇ ਅਹੁਦਿਆਂ ਤੇ ਜਾਵੇ, ਵੱਡੀਆਂ ਮੱਲਾਂ ਮਾਰੇ, ਦਸਤਾਰ ਬੰਨ੍ਹੀ ਹੈ, ਸਟਾਰ ਮੋਢਿਆਂ ਦੇ ਉੱਪਰ ਲੱਗੇ ਨੇ, ਬੜੀ ਛੋਟੀ ਉਮਰ ਦੇ ਵਿੱਚ ਐਸਐਚਓ ਇੰਸਪੈਕਟਰ ਬਣਿਆ। ਠੀਕ ਹੈ, ਪ੍ਰਮਾਤਮਾ ਬਾਈ ਨੂੰ ਬਹੁਤ ਬਹੁਤ ਚੜਾ- ਕਿਰਪਾ ਕਰੇ ਤੇ ਇਸ ਤੋਂ ਪਵਨਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ੇ ਤਿਆਗਣ, ਬਾਹਰ ਜਾਣਾ ਛੱਡਣ, ਗਰਾਊਂਡਾਂ ਦੇ ਨਾਲ ਜੁੜਨ, ਗੇਮਾਂ ਦੇ ਨਾਲ ਜੁੜਨ, ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਅਹੁਦੇ ਤੇ ਪਹੁੰਚ।